ਢਿੱਲੇ ਬਹੁਤ ਆ।
ਹਾਂ, ਇੱਕ ਹੋਰ ਆ ਗੱਲ ਅਮਨੇ, ਜਿਹੜੇ ਇਹ ਟਰੈਕਟਰ ਆ ਨਾ, ਇਹ ਬਾਈ ਦੋਨੇ ਕੈਟਾਗਰੀ 'ਚ ਆ ਜਾਂਦੇ ਆ, ਨਾ ਇਹ ਬੜਿਆਂ 'ਚ ਨਾ ਛੋਟਿਆਂ 'ਚ।
ਵਿਚਾਲਾ ਏ।
ਹਾਂ, ਜਾਣੀ ਕਿ ਇਹ ਸਾਰੇ ਕੰਮ ਕਰੀ ਜਾਂਦੇ ਰੋਟਾ ਰਾਟਾ ਬੀਟਰ ਤੇ ਵੀ। ਵਾਹ ਬਾਈ, ਤੀਆ ਲੋਹ ਆ ਬਾਈ, ਤੀਆ ਲੋਹ ਪਾਇਆ ਵਾ। ਰੋਟਾਵੇਟਰ ਸੱਤ ਫੁੱਟ ਆਈ ਆ। ਪਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਐਤਵਾਰ ਆ, ਘਰੇ ਆ ਛੁੱਟੀ ਤੇ ਅੱਜ। ਤੇ ਅੱਜ ਆਪਾਂ ਨੇ ਬਾਈ ਜੱਗੇ ਬਾਈ ਵਾਲਾ ਤੁਹਾਨੂੰ ਟਰੈਕਟਰ ਦਿਖਾਉਣਾ ਪੰਜ ਸੌ ਪਝੱਤਰ। ਤੇ ਹੋ ਜੱਗੇ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ ਵਧੀਆ।
ਤੇ ਬਾਈ ਨੇ ਬਾਈ ਹੁਣ ਟਰੈਕਟਰ ਵੇਚਣ ਦਾ ਮੂਡ ਬਣਾ ਲਿਆ ਇਹ।
ਹਾਂ ਵੀ ਪੰਜ ਸੌ ਪਝੱਤਰ ਦੇਣਾ ਆਪਾਂ ਨੇ।
ਟਰੈਕਟਰ ਬਾਈ ਕੋ ਹੋ ਗਏ ਦੋ ਤਿੰਨ ਚਾਰ ਹੋ ਗਏ, ਸੌਰੀ ਚਾਰ ਹੋ ਗਏ।
ਚਾਰ
ਇੱਕ ਆਹ ਇੱਕ ਜੌਂਡੀਅਰ, ਇੱਕ ਅਰਜਨ ਆ, ਇੱਕ ਹਾਲੈਂਡ ਆ।
ਇੱਕ। ਹਾਂ,
ਤੇ ਬਾਈ ਕਹਿੰਦਾ ਹੁਣ ਵੀ ਆ ਆਪਾਂ ਨੇ ਪੰਜ ਸੌ ਪਝੱਤਰ ਦੇ ਦੇਣਾ ਟਰੈਕਟਰ। ਟਰੈਕਟਰ ਦੀ ਕੰਡੀਸ਼ਨ ਦਾ ਬਾਈ ਪੂਰੀ ਉਹ ਪਈ ਆ, ਠੀਕ ਆ। ਲੈ ਆ ਚਾਬੀ ਵੀਰੇ ਕਿਆ ਲੱਗਣੀ ਨੂੰ ਯਾਰ।
ਚਾਬੀ ਨਹੀਂ ਲੱਗੀ ਵੀ ਕਿਤੇ ਵੀ। ਹਾਂ, ਬਾਈ ਮਾਡਲ ਆ।
ਬਾਈ ਮਾਡਲ ਆ, ਠੀਕ ਆ।
ਹਾਂਜੀ,
ਦੋ ਹਜ਼ਾਰ ਬਾਈ ਮਾਡਲ ਆ ਬਾਈ। ਟਾਇਰਾਂ ਦੀ ਕੰਡੀਸ਼ਨ ਚ ਅੱਗੇ ਦੱਸ ਦੇ ਆਪੇ ਕਿੰਨੀ ਹੋਊਗੀ।
ਸੱਠ ਕੁ ਪੈਸੇ ਜੀ।
ਸੱਠ ਪੈਸੇ ਟਾਇਰ ਆ,
ਹਾਂ, ਉਹੀ ਸੱਠ ਪੈਂਹਠ ਪੈਸੇ ਟਾਇਰ ਖੜੇ ਆ।
ਠੀਕ ਆ,
ਬਾਕੀ ਕੋਈ ਨੁਕਸ ਨਹੀਂ, ਬਾਹ ਕੇ ਤਸੱਲੀ ਕਰਕੇ ਜਿਵੇਂ ਮਰਜ਼ੀ ਲਿਜਾ ਸਕਦਾ ਜੀ।
ਠੀਕ ਆ।
ਗੁੱਡੀਅਰ ਦਾ ਚੌਕੜਾ, ਬੈਂਫਰ ਪੂਰਾ ਹੈਵੀ ਲਵਾਇਆ ਵਾ ਆਪਾਂ ਨੇ, ਡੇਢ ਕੁਆਂਟਲ ਦਾ ਲੇਜ਼ਰ ਕਟਿੰਗ ਵਾਲਾ।
ਗੁੜੀਆ ਦੇ ਟਾਇਰ ਆ ਭਾਈ। ਉਹ ਬੰਪਰ ਤੁਸੀਂ ਬਾਅਦ ਚ ਲਵਾਇਆ ਤਾ ਹਨਾ?
ਹਾਂ, ਬਾਅਦ ਚ ਲਵਾਇਆ ਤਾ ਜੀ, ਲੇਜ਼ਰ ਕਟਿੰਗ ਵਾਲਾ ਬੈਂਫਰ ਲਵਾਇਆ ਵਾ।
ਠੀਕ ਆ।
ਰੇਸ ਵਾਲੇ ਪੈਡਲ ਲਵਾਏ ਤੇ ਮੈਂ ਰਮਨੇ ਨੇ।
ਅੱਛਾ, ਦੂਏ ਬਾਅਦ ਚੱਕ ਮੈਂ
ਹਾਂਜੀ, ਆਪਾਂ ਕੁਛ ਨਹੀਂ ਤਾਰਨਾ ਹੈਗਾ, ਜੋ ਹੈ ਨਾਲੇ ਆ।
ਜਿੱਕਣਾ ਭਾਈ ਟਰੈਕਟਰ ਹੈਗਾ ਹੁਣ ਤੁਸੀਂ ਦੇਖਦੇ ਇੱਕਣਾ ਹੀ ਮਿਲੂਗਾ ਟਰੈਕਟਰ, ਹਨਾ?
ਹਾਂ, ਇੱਕਣੇ ਮਿਲੂਗਾ ਜੀ, ਜ਼ਿੰਮੇਵਾਰੀ ਹੋਊਗੀ, ਕੋਈ ਨੁਕਸ ਹੋਵੇ ਆਪਾਂ ਜ਼ਿੰਮੇਵਾਰ ਹਾਂ।
ਠੀਕ ਆ। ਰੰਗ ਬਾਈ ਪੂਰਾ ਪਿਆ ਅਮਨੇ ਵੀਰੇ, ਆ ਦਿਖਾ ਇੱਧਰ, ਪੈਪ ਉਦਾਨਾ ਤੇ ਰੰਗ ਨਹੀਂ ਕਿਤੇ ਵੀ ਲਿਆ। ਆਹ ਇਹਦੇ ਚ ਬਾਈ ਖਾਸੀਅਤ ਹੈ ਮਹਿੰਦਰਾ, ਲੈ ਉਦਾਂ ਹੀ ਰੰਗ ਪਿਆ ਟਰੈਕਟਰ ਦਾ, ਠੀਕ ਆ।
ਹੂੰ, ਰੰਗ ਵਧੀਆ ਵਾ।
ਚੱਲ ਕਿੰਨਾ ਗਿਆ ਜੱਗੇ ਬਾਈ?
ਚੌਵੀ ਸੌ ਘੰਟਾ ਚੱਲ ਗਿਆ ਜੀ।
ਲੈ ਬਾਈ ਚੌਵੀ ਸੌ ਘੰਟੇ ਦੇ ਕਰੀਬ ਚੱਲ ਗਿਆ ਮੀਟਰ ਤੇ। ਤੇ
ਹਾਂ, ਕੋਈ ਵੀ ਚਾਹਵਾਨ ਹੋਇਆ ਤਾਂ ਦੱਸਿਓ ਜੀ।
ਬਾਈ ਕਈ ਕਹਿੰਦੇ ਨੇ ਵੀ ਹੁੰਦਾ ਵੀ ਉੱਚਾ ਮਾਡਲ ਬਾਈ ਨੁਕਸ ਕਰਕੇ ਵੇਚਦਾ, ਨੁਕਸ ਨਕਸ ਵਾਲਾ ਕੋਈ ਚੱਕਰ ਨਹੀਂ ਬਾਈ, ਠੀਕ ਹੈ।
ਹਾਂ
ਪਤਾ ਹੀ ਆ ਸਾਰਿਆਂ ਨੂੰ ਜਿਹੜੇ ਵੀਡੀਓ ਦੇਖਦੇ ਆ ਵੀ ਟਰੈਕਟਰ ਤਿੰਨ ਚਾਰ ਆ, ਸਰੀ ਜਾਂਦਾ, ਠੀਕ ਨਹੀਂ ਬਾਈ?
ਹਾਂ ਜੀ, ਹਾਂ, ਸਰੀ ਜਾਂਦਾ ਜੀ, ਸਰੀ ਜਾਂਦਾ।
ਹਾਂ, ਟਰੈਕਟਰ ਹੈਗੇ ਆ ਹੋਰ।
ਛਤਰੀ ਲੱਗੀ ਵੀ ਸਿੰਪਲ ਬਾਈ,
ਹੂੰ, ਛਤਰੀ ਨੂੰ ਪਹਿਲਾਂ ਵੀ ਆਈ ਸੀ ਬਾਈ?
ਪਹਿਲਾਂ ਵੀ ਆਈ ਤੀ।
ਲਾਂਸਰ ਵੀ ਸਾਫ ਹੈ ਬਾਈ।
ਅੱਛਾ, ਆਈ ਛਤਰੀ ਦੀ। ਅਸਲ 'ਚ ਬਾਈ ਛਤਰੀ ਸਾਲੀ ਆਹੀ ਵਧੀਆ, ਜਿਵੇਂ ਹੁਣ ਜਿਵੇਂ ਧੁੱਪਾਂ ਧਾਪਾਂ 'ਚ ਵਾਹੁਣਾ ਉਹ ਦੋਵੇਂ ਨਹੀਂ ਕੰਮ।
ਹਾਂ ਹਾਂ, ਮੈਂ ਅਰਜਨ ਦੀ ਵੀ ਹੁੱਡ ਲਾਉਣ ਫਿਰਦਾ, ਲਾਈ ਨਹੀਂ ਮੈਂ, ਉਹੀ ਕੰਮ ਦਿੰਦੀ ਆ ਛਤਰੀ, ਹੁੱਡ ਹੱਡ ਤਾਂ ਕੁਛ ਨਹੀਂ ਕਰਦੇ।
ਨਾ ਨਾ ਠੀਕ ਆ ਯਾਰ, ਇਹ ਕਿ ਐਂ ਵੀਰੇ ਆਪਾਂ ਤਾਂ ਕੰਮ ਕਰਨਾ ਹੁੰਦਾ ਯਾਰ, ਹਨਾ?
ਹੂੰ
ਇਹ ਚੀਜ਼ਾਂ ਤਾਂ ਆਪਣੇ ਇਹਨਾਂ ਵਾਸਤੇ ਵਧੀਆ, ਹਨਾ? ਜਿਨ੍ਹਾਂ ਨੇ ਗੇੜਾ ਗੂੜਾ ਮਾਰਨਾ, ਘੁੰਮਣਾ ਫਿਰਨਾ, ਉਹਨਾਂ ਨੂੰ ਵਧੀਆ। ਆਪਣੇ ਤਸੱਲੀ ਕਰਾ ਦੇ ਬਾਈ ਵੀ ਕੋਈ ਬਾਅਦ ਚ ਫੋਨ ਨਾ ਕਰੀਏ, ਬਸ ਵੀ ਸਿੱਧਾ ਬੰਦਾ ਦੇਖਣੇ ਆਵੇ, ਹਨਾ?
ਹਾਂ,
ਮਨ ਲੱਗਿਆ ਬਾਈ, ਦੇਖ ਲਿਓ ਆਪਣਾ।
ਹਾਂ,
ਉਹ ਲੀਕ ਤਾਂ ਹੁੰਦੀ ਹੀ ਯਾਰ।
ਕਲੱਚ ਕਲੁੱਚ ਭਾਈ ਨਾਲ ਦਾ ਹਜੇ ਤੱਕ ਚਾਬੀ ਨਹੀਂ ਹੈਗੀ, ਠੀਕ ਆ।
ਕਿਤੇ ਵੀ ਚਾਬੀ ਨਹੀਂ ਲੱਗੀ ਵੀ।
ਹਾਂ, ਕਲੱਚ ਨਹੀਂ ਖੁੱਲਿਆ ਅਜੇ ਤੱਕ ਟਰੈਕਟਰ ਦਾ। ਇੱਧਰ ਤੇ ਗੇਅਰ ਕੋਈ ਲਿਫਟ ਟਾਪਾ ਨਹੀਂ, ਲਿਫਟ ਟਾਪਾ ਕਈ ਵਾਰ ਆਮ ਖੁੱਲ੍ਹ ਜਾਂਦਾ ਟਰੈਕਟਰ ਦਾ, ਕਈ ਵਾਰ ਲਿਫਟ ਟਾਪਾ ਵੀ ਨਹੀਂ ਖੁੱਲਿਆ ਵਾ ਟਰੈਕਟਰ ਦਾ, ਠੀਕ ਹੈ ਜੀ। ਕੋਈ ਮੇਰਾ ਵੀਰ ਮਹਿੰਦਰਾ ਪੰਜ ਸੌ ਪਝੱਤਰ ਲੈਣ ਦਾ ਚਾਹਵਾਨ ਹੋਇਆ, ਹਾਂ।
ਪਾਵਰ ਸਟੀਅਰਿੰਗ।
Power plus.
ਤੇ ਬਾਈ ਜਿਹੜੇ ਇਹ ਜੱਗੇ ਇਹਦੀ ਤਾਂ ਨਹੀਂ ਬਾਈ ਕੋਈ ਤਾਂ ਮੋਡੀਫਿਕੇਸ਼ਨ ਕਰਾਈ?
ਨਹੀਂ, ਇਹ ਕੁਛ ਨਹੀਂ, ਆਪਾਂ ਰੀਜਨਲ ਆ ਜਮਾਂ, ਚਾਬੀ ਵੀ ਨਹੀਂ ਕਿਤੇ ਲੱਗੀ, ਸਰਵਿਸ ਕਰਾਈ ਆ, ਹੋਰ ਕੁਛ ਨਹੀਂ ਕਰਾਇਆ।
ਇਹਨਾਂ ਨੂੰ ਵੈਸੇ ਲੋੜ ਵੀ ਨਹੀਂ ਪੈਂਦੀ ਬਾਈ ਇੰਨੀ ਧਾਗਾ ਮਗਾਲਾਂ ਕਰਨ ਦੀ,
ਹਾਂਜੀ,
ਮਹਿੰਦਰਾ ਨੂੰ ਘੱਟ ਪੈਂਦੀ।
ਹਨਾ?
ਮਹਿੰਦਰਾ ਹੋਇਆ, ਸਵਰਾਜ ਹੋਇਆ, ਇਹਨਾਂ ਨੂੰ ਘੱਟ ਪੈਂਦੀ।
ਹਾਂ,
ਹੌਲੈਂਡ ਔਰ ਜੌਂਡੀਅਰ ਨਹੀਂ ਮੋਡੀਫਿਕੇਸ਼ਨ ਤੋਂ ਬਿਨਾਂ ਚੱਲਦੇ ਜੇ ਅਸਲੀ ਚਲਾਉਣੇ ਆ।
ਅੱਛਾ, ਠੀਕ ਆ।
ਉੱਦਾਂ ਤਾਂ ਭਲਾ ਸਾਰੇ ਹੀ ਚੱਲੀ ਜਾਂਦੇ ਆ ਬਾਈ, ਉਹ ਆਪਣਾ ਆਪਣਾ ਸ਼ੌਂਕ ਆ।
ਹੂੰ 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 ਸਹੀ ਗੱਲ ਆ, ਸਹੀ ਗੱਲ ਆ।
ਬਾਕੀ ਜਿਹਨੇ ਹੁਣ ਚਲਾਉਣਾ ਉਹਨੇ ਸੱਤ ਸੌ ਪੈਂਤੀ ਨਾਲ ਵੀ ਖੇਤੀ ਕਰੀ ਹੋ ਜਾਣੀ।
ਕਰੀ ਜਾਣੀ ਬਾਈ, ਕਰੀ ਜਾਣੀ ਉਹਨੇ।
ਉਹ ਤਾਂ ਜਿਹਨੂੰ ਸ਼ੌਂਕ ਆ ਉਹਨੇ ਛਪੰਜਾ ਤੀਹ ਵੀ ਕਰਾਉਣਾ, ਆਪਾਂ ਕਰਾਇਆ ਹੀ ਆ ਹੁਣ।
ਹੂੰ, ਉਹਨੇ ਲੈਣਾ ਬਾਈ।
ਸਟਾਰਟਿੰਗ ਵੀ ਦਿਖਾ ਦੀ ਇੱਕ ਵਾਰ।
ਸਟਾਰਟ ਕਰਕੇ ਦਿਖਾਉਣੇ ਬਾਈ, ਸਟਾਰਟ ਕਰਨੀ, ਸਟਾਰਟਿੰਗ ਬਹੁਤ ਜ਼ਰੂਰੀ ਹੈ ਦਿਖਾਉਣੀ।
ਤੁਮ ਸਾਈਡ ਹੋ ਜਾਓ।
ਸਟਾਰਟਿੰਗ ਦਾ ਮਹਿੰਦਰਿਆਂ ਵਰਗੀ ਕਿਸੇ ਦੇ ਨਹੀਂ ਹੈਗੀ ਬਾਈ।
ਉਹ ਸਟੀਅਰਿੰਗ ਐਨ ਪ੍ਰੋਪਰ ਕੰਮ ਕਰਦਾ।
ਹਾਂ ਬਾਈ, ਫੁਰਤੀ ਬਹੁਤ ਆ ਟਰੈਕਟਰਾਂ 'ਚ ਇਹਨਾਂ 'ਚ, ਹੈ ਜੱਗੇ ਬਾਈ?
ਹੂੰ, ਇਹ ਤਾਂ
ਪੂਰੀ ਫੁਰਤੀ ਹੈ ਜੀ, ਫਰਤੀਲੇ ਬਹੁਤ ਆ, ਫਰਤੀਲੇ ਬਹੁਤ ਆ।
ਫੁਰਤੀ ਬਹੁਤ ਹੈ, ਹੈਂ? ਹਾਂ, ਇੱਕ ਹੋਰ ਆ ਗੱਲ ਅਮਨੇ, ਜਿਹੜੇ ਇਹ ਟਰੈਕਟਰ ਆ ਨਾ, ਇਹ ਬਾਈ ਦੋਨੇ ਕੈਟਾਗਰੀਆਂ 'ਚ ਆ ਜਾਂਦੇ ਆ, ਨਾ ਇਹ ਬੜਿਆਂ 'ਚ ਨਾ ਛੋਟਿਆਂ 'ਚ।
ਬ- ਵਿਚਾਲਾ ਏ।
ਹਾਂ, ਜਾਣੀ ਕਿ ਇਹ ਸਾਰੇ ਕੰਮ ਕਰੀ ਜਾਂਦੇ ਰੋਟਾ ਰਾਟਾਵੀਟਰ ਤੇ ਵੀ ਤੇ ਹੋਰ ਵੀ ਜਿੰਨੇ ਵੀ ਟੋਟਲੀ ਜਿਵੇਂ ਥੋੜ੍ਹੇ ਜ਼ਿਆਦਾ ਬੜੇ ਟਰੈਕਟਰ, ਉਹਨਾਂ ਦਾ ਤੁਹਾਨੂੰ ਪਤਾ ਤੇਲ ਖਰਚੇ ਵੱਧ ਜਾਂਦਾ।
ਮੈਂ ਜਾਂਦਾ ਰਿਹਾ, ਮੈਂ ਨੌ ਫੁੱਟਾ ਰੋਟਾਵੇਟਰ ਸ਼ਕਤੀਮਾਨ ਦਾ ਪਾ ਕੇ ਵੀ ਖੇਤ ਵਾਹੁੰਦਾ ਤਾਂ ਵੀ ਸਿਆਣਦਾ ਨਹੀਂ, ਨੌ ਫੁੱਟੇ ਨੂੰ ਵੀ ਐਂ ਆਰਾਮ ਨਾਲ ਦੋ ਲੀਵਰ ਥੱਲੇ ਛੱਡ ਕੇ ਸੁੱਕੇ ਮਾਂ, ਗਿੱਲੇ ਮਾਂ ਜਾਂ ਤੱਪੜ ਮਾਂ ਦਬ ਜਾਂਦਾ ਮਾੜਾ ਜਿਹਾ, ਸੁੱਕੇ ਵੱਢ ਮਾਂ ਨਹੀਂ ਜਮਾਂ ਹੀ ਦਬਦਾ।
ਹਾਂ ਬਿਲਕੁਲ ਬਿਲਕੁਲ ਬਾਈ, ਉਹੀ ਗੱਲ ਹੈ ਬਾਈ। ਕਿਸੇ ਨੇ ਲੈਣਾ ਹੋਇਆ ਕੋਈ ਪੰਜ ਸੌ ਪਝੱਤਰ ਲੱਭਦਾ ਹੋਇਆ ਕਿਸੇ ਨੇ, ਕਿਸੇ ਦਾ ਨਵੇਂ ਦਾ ਵਿਚਾਰ ਹੈ ਤਾਂ ਬਾਈ ਪੈਸੇ ਖਾਸੇ ਵੱਜ ਜਾਣੇ ਆ। ਠੀਕ ਆ। ਬਾਕੀ ਰੇਟ ਬਾਈ ਜੱਗਾ ਬਾਈ ਕਹਿੰਦਾ ਵੀ ਜਿਹਨੇ ਗੱਲਬਾਤ ਕਰਨੀ ਹੋ ਰੇਟ ਪੁੱਛਣਾ, ਫੋਨ ਤੇ ਗੱਲਬਾਤ ਕਰ ਲਿਓ। ਠੀਕ ਹੈ ਜੀ, ਗੱਲਬਾਤ ਐਡੀ ਕੋਈ ਨਹੀਂ ਹੈਗੀ, ਬਸ ਉੱਦਾਂ ਹੀ ਚਲੋ ਮਨ ਹੁੰਦਾ ਅਗਲੇ ਦਾ। ਠੀਕ ਹੈ ਜੱਗੇ ਬਾਈ,
ਹਾਂਜੀ, ਨੰਬਰ ਬਾਈ ਸਕਰੀਨ ਤੇ ਜੱਗੂ ਚਲਾ ਦੂਗਾ।
ਨੰਬਰ ਤੂੰ ਬੋਲ ਵੀ ਦੇ ਤਾਂ ਵੀ ਕੋਈ ਨਹੀਂ,
ਉਣਾਨਵੇਂ ਛੇ ਉਣਾਨਵੇਂ ਉੱਨੀ ਛੇ ਸੌ ਪੈਂਹਠ। ਫੋਨ ਵੀਰ ਲੈਣ ਵਾਲੀ ਕਰਿਓ, ਉਣਾਨਵੇਂ ਛੇ ਉਣਾਨਵੇਂ ਉੱਨੀ ਛੇ ਸੌ ਪੈਂਹਠ। ਬਾਕੀ ਜੱਗੂ ਹੈਗਾ ਵਿੱਚ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ ਬਾਈ। ਤੇ
ਕਿਉਂਕਿ ਮੈਂ ਤਾਂ ਜੇ ਮਾੜਾ ਮੋਟਾ ਗਰਮ ਮਾਹੌਲ ਹੋਇਆ ਠੰਡਾ ਕਰ ਸਕਦਾ ਏ,
ਹੂੰ,
ਬਸ ਬਸ
ਰੈਲਾ ਜਿਹਾ ਕਰਕੇ ਪਕਾ ਸਕਦਾ ਵਿਚਾਲੇ ਜੇ
ਉਹੀ ਗੱਲ ਹੈ, ਇੱਧਰ ਉੱਧਰ ਦਾ ਟੱਕ ਮਾਰ ਸਕਦੇ ਗੱਬੇ 'ਚ, ਹਨਾ?
ਟੱਕ ਮਾਰ ਸਕਦੇ ਆ। ਹਾਂ, ਬਾਕੀ ਆ ਵੀ ਲੱਗਿਆ ਹੋਇਆ ਭਾਈ ਚਾਰਜ ਵਾਲਾ,
ਸਹੀ ਗੱਲ ਹੈ ਬਾਈ। ਹਾਂ, ਇਹ ਤਾਂ ਨਾਲੇ ਆਉਂਦਾ ਬਾਈ ਇਹਨਾਂ ਨੂੰ।
ਚਾਰਜਿੰਗ ਪੁਆਇੰਟ, ਕਵਰ ਸੀਟ ਸੀਟ ਨੂੰ ਵੀ ਦੂਆ ਕਵਰ ਪਿਆ ਪਿਆ ਏ ਨਵਾਂ ਸ਼ਹਿਰ ਵਾਲਾ।
ਹੂੰ, ਵੈ ਵੈਸੇ ਇਹ ਚਲਾਉਂਦਾ ਲੂੰਦਾ ਕੋਈ ਨਹੀਂ ਚਾਰਜ ਮੈਨੂੰ ਲੱਗਦਾ। ਹਾਂ, ਕੰਮ ਤਾਂ ਪੂਰਾ ਕਰਾਇਆ ਵਾ ਜੱਗੇ ਨੇ, ਇਹੀ ਗੱਲ ਨਹੀਂ ਯਾਰ। ਜੱਗੇ ਹੁੱਕ ਜੌਂਡੀ ਵਾਲੀ ਬਾਈ ਵੀ ਤਾਂ ਯਾਰ।
ਉਹ ਹਲਕੀ ਆ ਤਾਂ ਪਾ ਲੈਂਦਾ ਮੈਂ, ਇਹਦੇ ਵਾਲੀ ਉੱਧਰ ਪਈ ਆ, ਜਿਹੜੀ ਹੱਥ ਲੱਗ ਜਾਂਦੀ ਉਹੀ ਪਾ ਫਸਾ ਲਈਦੀ ਆ।
ਅੱਛਾ, ਮਹਿੰਦਰ ਵਾਲੀ ਭਾਰੀ ਆ।
ਵੈਸੇ ਇਹਦੀ ਹੈਗੀ ਉਦਾਂ ਚੱਲਵੀਂ ਹੁੱਕ, ਡੰਡਾ ਫੱਟੀ ਨਾਲ
ਠੀਕ ਆ, ਕਿਉਂਕਿ ਬਾਈ ਅੱਜ ਕੱਲ੍ਹ ਕੋਈ ਜ਼ਿਮੀਂਦਾਰ ਹੈ ਮਤਲਬ ਕਿ ਇੱਦਾਂ ਦਾ ਨਹੀਂ ਜਿਹਦੇ ਕੋਲ ਟਰੈਕਟਰ ਨਾ ਹੋਵੇ।
ਉਹ ਤਾਂ ਹੈ।
ਹੁੰਦਾ ਹੀ ਅਗਲੇ ਕੋਲ, ਜੇ ਲੱਖ ਵਾਲਾ ਹੋਵੇ ਜਾਂ ਦੋ ਲੱਖ ਵਾਲਾ ਹੋਵੇ। ਕਈ ਵਾਰ ਬੰਦੇ ਦਾ ਮਨ ਬਣ ਜਾਂਦਾ, ਚਲੋ ਮੈਂ ਉੱਚਾ ਮਾਡਲ ਲੈ ਲੈਣਾ, ਪਾਵਰ ਸਟੀਅਰਿੰਗ ਲੈ ਲੈਣਾ, ਹਨਾ ਬਾਈ।
ਹਾਂ, ਉਹ ਹੋ ਜਾਂਦਾ।
ਹਾਂ, ਵਿੱਚ ਬੰਦੇ ਕੋਲ ਕੋਈ ਲੱਖ ਡੇਢ ਲੱਖ ਵਾਲਾ ਕੋਈ ਮਹਿੰਦਰਾ ਛੋਟਾ ਹੁੰਦਾ ਜਾਂ ਕੋਈ ਹੋਰ ਸਵਰਾਜ ਹੁੰਦਾ ਛੋਟਾ, ਤੇ ਵਿੱਚ ਬਾਈ ਤੁਹਾਡਾ ਟਰੈਕਟਰ ਕੱਟਿਆ ਜਾਊਗਾ।
ਕੰਮ ਰੋੜਦਾ ਹੋ ਜਾਂਦਾ ਅਗਲੇ ਦਾ।
ਹਾਂ, ਆਹ ਟਰੈਕਟਰ ਦਾ ਪਹਿਲਾਂ ਆ ਕੇ ਦੇਖ ਕੇ ਸੌਦਾ ਕਰ ਲਿਓ, ਠੀਕ ਆ। ਤੁਹਾਡਾ ਟਰੈਕਟਰ ਆਪਾਂ ਦੇਖ ਕੇ ਜੇ ਕਿਸੇ ਨੇ ਕਟਾਉਣਾ ਹੋਇਆ ਨਾਲ ਦੀ ਨਾਲੇ ਸੌਦਾ ਕਰਕੇ ਉੱਪਰ ਦੇ।
ਏਜੰਸੀ ਵਾਲੀ ਆਪਸ਼ਨ ਦੇਤੀ।
ਏਜੰਸੀ ਵਾਲੀ ਬਾਈ ਸੇਮ ਸੇਮ
ਠੀਕ ਹੈ ਕਿ ਨਹੀਂ ਜੱਗੂ?
ਹਾਂ,
ਬਾਈ, ਸਾਡੀ ਤਾਂ ਆਦਤ ਬਣੀ ਵੀ ਹੁਣ। ਸਾਡੇ ਕੋਲ ਤਾਂ ਨਹੀਂ ਕਿ ਏਜੰਸੀ ਵਿੱਚ ਸੌ ਚੋਂ ਅੱਸੀ ਪਰਸੈਂਟ ਟਰੈਕਟਰ ਵਿੱਚ ਕੱਟ ਕੇ ਲੋਕ ਨਵਾਂ ਲਿਆਉਂਦੇ ਆ।
ਜੱਗੂ ਵੈਸੇ ਤਾਂ ਪੁਰਾਣਾ ਵੀ ਲੈਣਾ, ਨਵਾਂ ਵੀ ਲੈਣਾ।
ਹਾਂ, ਸਿੱਧੇ ਜ਼ਿਆਦਾ ਸਿਰਫ ਵੀਹ ਕੁ ਪਰਸੈਂਟ ਚਾਂਸ ਹੁੰਦੇ ਵੀ ਕੋਈ ਸਿੱਧਾ ਲੈ ਗਿਆ, ਨਹੀਂ ਤਾਂ ਵਿੱਚੇ ਕੱਟਦੇ ਆਪਣੇ ਟਰੈਕਟਰ ਬਾਈ।
ਜੱਗੂ ਲੱਖ ਵਾਲਾ ਵੀ ਲੈਣਾ ਇਸ ਤੱਕ।
ਹਾਂ ਹਾਂ, ਲੱਖ ਵਾਲਾ ਬਾਈ ਜਿਹਾ ਜਿਹਾ ਟਰੈਕਟਰ ਉੱਦਾਂ ਦਾ ਰੇਟ ਆ ਬਾਈ।
ਉਹੀ ਆ
ਏਜੰਸੀ ਵਿੱਚ ਥੋੜ੍ਹਾ ਜਿਹਾ ਇੱਕ ਗੱਲ ਹੈਗੀ, ਏਜੰਸੀ ਥੋੜ੍ਹੇ ਸਾਨੂੰ ਟਰੈਕਟਰ ਮਹਿੰਗੇ ਕੱਟਣੇ ਪੈਂਦੇ ਆ।
ਉਹ ਫਰਕ ਪੈ ਜਾਂਦਾ।
ਹਾਂ, ਨਵਾਂ ਦੇਣ ਵਾਸਤੇ, ਕਿਉਂਕਿ ਏਜੰਸੀਆਂ ਦਾ ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਹੈ ਬਾਈ।
ਨਵਾਂ ਦੇਣ ਕਰਕੇ ਆਮ ਨਹੀਂ ਫਿਰ।
ਹੋ ਬਹੁਤ ਗਈਆਂ,
ਜੇ ਮੰਨ ਕੇ ਚੱਲ ਅਸੀਂ ਟਰੈਕਟਰ ਦਾ ਜਾ ਕੇ ਦੋ ਲੱਖ ਰੇਟ ਲਾਤਾ, ਤਾਂ ਕੱਲ੍ਹ ਨੂੰ ਜੌਂਡੀਅਰ ਵਾਲੇ ਜਾ ਕੇ ਸਵਾ ਦੋ ਲਾ ਦੇਣਾ, ਸਵਰਾਜ ਵਾਲਿਆਂ ਨੇ ਹੋਰ ਲਾ ਦੇਣਾ ਦਸ ਹਜ਼ਾਰ, ਉਹਨਾਂ ਨੂੰ ਚੱਕੋ ਇੰਨੇ ਲਾ ਦਿੰਦੇ ਆ। ਉੱਥੇ ਵੀ ਗਾਹਕ ਦਾ ਫਾਇਦਾ ਹੋ ਜਾਂਦਾ। ਉਹ ਕਹਿੰਦੇ ਨੇ ਬਾਈ ਸਾਡਾ, ਹਾਂ ਉਹ ਕਹਿੰਦੇ ਨੇ ਸਾਡਾ ਤਾਂ ਜੌਂਡੀਅਰ ਵਾਲੇ ਇੰਨੇ ਲਾ ਗਏ ਬਾਈ, ਫਲਾਣਾ ਇੰਨੇ ਲਾ ਗਏ, ਧਮਕਾ ਲਾ ਗਏ, ਇੱਦਾਂ ਕੰਮ ਹੋਈ ਜਾਂਦਾ ਬਾਈ।
ਪੁਰਾਣੀ ਚੀਜ਼ ਮਾਨੀ। ਹੂੰ
ਕੰਪੀਟੀਸ਼ਨ ਬਹੁਤ ਹੋ ਗਿਆ ਬਾਈ।
ਇਹ ਤਾਂ ਹੈ,
ਹੂੰ ਹੁਣ ਤਾਂ ਵੀ ਕਹਿਣੇ ਵੀ ਵੀ ਜਿਹੜਾ ਇੱਕ ਬੰਦਾ ਕੰਮ ਕਰਦਾ ਉਹਨੂੰ ਪਤਾ ਵੀ ਕਿੱਕਣਾ ਕੰਮ ਚੱਲਦਾ। ਦੇਖਣ ਨੂੰ ਬੰਦੇ ਨੂੰ ਬਹੁਤ ਕੁਛ ਲੱਗਦਾ, ਪਰ ਬਾਈ ਹੂੰ ਹੂੰ ਉਹੀ ਗੱਲ ਆ।
ਬਹੁਤ ਕੁਛ ਆ। ਹੋਰ।
ਖਰਚੇ ਵੀ ਬਹੁਤ ਆ ਮਨ ਵੀਰੇ, ਖਰਚੇ ਵੀ ਬਹੁਤ ਆ ਬਾਈ, ਸ਼ੋਅਰੂਮਾਂ 'ਤੇ ਕਿਰਾਏ, ਫਿਰ ਹੋਰ ਖਰਚਾ, ਟੈਕਸ ਟੁਕਸ ਬਹੁਤ ਪੈਂਦੇ ਆ।
ਖਰਚਾ ਬਹੁਤ ਹੈ, ਬੰਦੇ, ਲੇਬਰ, ਬਿਜਲੀ।
ਹੂੰ ਫਿਰ ਆਏਂ ਨਹੀਂ ਹੈਗਾ ਵੀ ਦੋ ਬੰਦਿਆਂ ਦਾ ਕੰਮ ਹੈ ਨਹੀਂ, ਪੰਜ ਛੇ ਬੰਦੇ ਵੀ ਰੱਖਣੇ ਪੈਣੇ ਆ।
ਹੂੰ ਹੂੰ ਖਾਸਾ ਖਰਚਾ।
ਟਰੈਕਟਰ ਵਿਕੇ ਨਾ ਵਿਕੇ, ਜਿਹੜਾ ਖਰਚਾ ਮਹੀਨੇ ਦਾ ਉਹ ਜਾਣਾ ਹੀ ਜਾਣਾ ਬਾਈ।
ਹੂੰ, ਇੱਕ ਅੱਧੇ ਬੰਦੇ ਦਾ ਕੰਮ ਨਹੀਂ ਹੈਗਾ, ਟੀਮ ਚਾਹੀਦੀ ਪੂਰੀ।
ਹੈਂ ਆਪਣਾ, ਹਾਂ ਆਪਣਾ ਤਾਂ ਆਪਣਾ ਤਾਂ ਬਾਈ ਮਾੜਾ ਮੋਟਾ ਨਾਲ ਪੁਰਾਣਿਆਂ ਦਾ ਵੀ ਕਰੀ ਜਾਂਦੇ ਆ, ਠੀਕ ਹੈ।
ਹੂੰ
ਚਲੋ ਨਾਲ ਮਾੜਾ ਮੋਟਾ ਰੋਟਾਵੇਟਰਾਂ ਦਾ ਕਰ ਲਿਆ, ਤਾਂ ਕਰਕੇ ਇਹਨਾਂ ਚੀਜ਼ਾਂ ਕਰਕੇ ਬਚੇ ਹੋਏ ਆ। ਜੇ ਜੱਗੇ ਇਕੱਲਾ ਨਵਿਆਂ 'ਤੇ ਹੁੰਦੇ ਫਿਰ ਕੰਮ ਔਖਾ ਹੋ ਜਾਂਦਾ ਬਾਈ,
ਹੂੰ,
ਟਾਈਟ ਹੋ ਜਾਂਦਾ ਕੰਮ।
ਟਾਈਟ ਹੋ ਜਾਂਦਾ।
ਉਹ ਨਵੇਂ ਟਰੈਕਟਰ ਵੀ ਚੱਲ ਕਿੰਨੇ ਕੁ ਵਿਕ ਲੂਗੇ, ਪੁਰਾਣੇ ਵਿਕੀ ਜਾਂਦੇ ਹਲੇ।
ਪੁਰਾਣੇ ਅਮਨੇ ਵੀਰੇ ਆਏ ਆ, ਪੁਰਾਣੇ ਸਾਰਾ ਸਾਲ ਵਿਕੀ ਜਾਂਦੇ ਆ, ਨਵਿਆਂ ਦਾ ਹੁੰਦਾ ਸੀਜ਼ਨ।
ਹੂੰ ਠੀਕ ਹੈ।
ਹਾਂ, ਐਂ ਤਾਂ ਆਪਣੇ ਨਵੇਂ ਵੀ ਆਹ ਮਹੀਨੇ ਪਿਛਲੇ ਮਹੀਨੇ ਨੌ ਦਸ ਟਰੈਕਟਰ ਵਿਕ ਗਏ।
ਅੱਛਾ,
ਹੂੰ ਵਿਕਣ ਲੱਗ ਗਿਆ ਆਪਣੇ ਏਰੀਆ ਟਰੈਕਟਰ ਹੁਣ।
ਹੁਣ
ਨਾ ਨਾ ਠੀਕ
ਹੂੰ ਵਿਕੀ ਜਾਂਦੇ ਆ।
ਬਹੁਤ ਮਾਰਕੀਟ ਹੋ ਗਈ।
ਇੰਡ।
ਲੋ ਬਾਈ ਲੱਗਿਆ ਹੋਇਆ ਖੇਤ ਵਾਹੁਣ। ਇਹ ਖੇਤ ਨਾ ਆਪਾਂ ਬਾਈ ਲੇਜ਼ਰ ਕਰਾਉਣਾ। ਬੂਟੇ ਜਿਹੜੇ ਇਹ ਆਪਾਂ ਨੇ ਪਟਾ ਦੇਣੇ ਆ, ਬੂਟੇ ਪਟਾ ਕੇ ਆਪਾਂ ਨੇ ਸਾਰਾ ਖੇਤ ਵਿੱਚ ਰਲਾਉਣਾ ਇਹ, ਠੀਕ ਹੈ ਜੀ। ਲੇਜ਼ਰ ਲੂਜ਼ਰ ਕਰਾਉਣਾ ਤਾਂ ਕਰਕੇ ਰੋਟਾਵੇਟਰ ਮਾਰ ਦੇਣਾ ਥੋੜ੍ਹਾ, ਕਿਉਂਕਿ ਖੇਤ ਜੇ ਬਰੀਕ ਹੋਇਆ ਵਾ ਹੋਵੇ ਨਾ ਤੇ ਲੇਜ਼ਰ ਵਧੀਆ ਵੱਜ ਜਾਂਦਾ ਬਾਈ। ਲੈ ਜੀ ਬਣਾਤੀ ਗੱਲਬਾਤ ਐਨ। ਫੋਰ ਬਾਈ ਫੋਰ ਲਾਇਆ ਵਾ ਬਾਈ, ਰੋਟਾਵੇਟਰ ਪੂਰਾ ਛੱਡਿਆ ਵਾ ਥੱਲੇ, ਦੇਖੋ ਆਉਂਦਾ ਪੂਰਾ ਗਾਹ ਐਨ। ਲੈ ਬਾਈ ਤੀਆ ਲੋਹ ਆ ਬਾਈ, ਤੀਆ ਲੋਹ ਪਾਇਆ ਵਾ। ਰੋਟਾਵੇਟਰ ਸੱਤ ਫੁੱਟ ਆਈ ਆ, ਪਰ ਕਰੋ ਚੈੱਕ ਪਟਾਈ। ਸਾਰੀ ਦੁਨੀਆ ਬਦਲ ਬਦਲ।
ਬਸ ਬਾਈ ਪੰਜ ਚਾਰ ਦਿਨ ਤੱਕ ਪਾਣੀ ਛੱਡ ਦੇਣਾ ਸਾਰਿਆਂ ਨੇ। ਸਾਡੇ ਏਰੀਏ ਦੇ ਵਿੱਚ ਦਸ ਤਰੀਕ ਦਿੱਤੀ ਹੋਈ ਹੈ ਲਵਾਈ ਦੀ, ਦਸ ਤਰੀਕ ਤੇ ਲਵਾਈ ਸ਼ੁਰੂ ਹੋ ਜਾਣੀ ਹੈ। ਠੀਕ ਹੈ ਜੀ। ਪਰ ਇੱਕ ਹੈਗਾ ਬਾਈ ਸਾਡੇ ਏਰੀਏ ਦੇ ਵਿੱਚ ਤਕਰੀਬਨ ਸੱਤਰ ਪਰਸੈਂਟ ਜ਼ਮੀਨ ਦੇ ਵਿੱਚ ਬੂਟਾ ਲੱਗ ਗਿਆ। ਆਹ ਜਿਹੜਾ ਬੂਟਾ ਆਪਾਂ ਨੇ ਹੁਣ ਪਟਾਉਣੇ ਆ ਬੂਟੇ ਤਕਰੀਬਨ ਆਪਣੇ ਚੌਥੇ ਚੌਥੇ ਚੌਥਾ ਸਾਲ ਲੱਗਿਆ ਇਹਨਾਂ ਨੂੰ ਹੁਣ। ਦੇਖੋ ਬਾਈ ਵਿੱਚ ਵਿੱਚ ਬੂਟੇ ਬਹੁਤ ਭਾਰੇ ਆ, ਵਿੱਚ ਵਿੱਚ ਥੋੜੇ ਬਹੁਤੇ ਛੋਟੇ ਆ ਬੂਟੇ, ਦੋਨੇ ਸਾਈਜ਼ ਆ, ਦਰਮਿਆਨਾ ਵੀ ਆ ਦੂਜਾ ਵੀ ਆ। ਐ ਬਾਈ ਪਿਛਾੜ ਰਹਿ ਗਿਆ, ਭਰ ਗਿਆ ਬਾਪੂ ਸਾਰਾ ਅੱਜ ਮਿੱਟੀ ਨਾਲ। ਜਿਵੇਂ ਕਿ ਬਾਈ ਪਹਿਲਾਂ ਬੂਟਿਆਂ ਦੀ ਗੱਲ ਕਰਦੇ ਸੀ ਆਪਾਂ, ਇਹ ਜਿਨ੍ਹਾਂ ਨੇ ਬਹੁਤ ਵਧੀਆ ਨਰਸਰੀ ਲਾਈ ਹੋਈ ਹੈ ਜਾਂ ਜਿਹੜੇ ਜ਼ਿਆਦਾ ਸਾਂਭ ਸੰਭਾਲ ਕਰਦੇ ਆ, ਪਾਣੀ ਬਾਈ ਲੱਗਦਾ ਟਾਈਮ ਟੂ ਟਾਈਮ, ਉਹਦਾ ਅੱਜ ਕੱਲ੍ਹ ਬੂਟੇ ਤਿੰਨ ਤਿੰਨ ਸਾਲ ਦੇ ਵੀ ਬਾਈ। ਜਿਹੜੀ ਤੀਏ ਲੋਹ ਚ ਪਾਇਆ ਦਾ ਖੇਤ, ਤੀਏ ਚ ਤੀਏ ਲੋਹ ਚ ਦਾ ਭਾਈ। ਲੈ ਬਾਈ ਬਲੇਡ ਵੀ ਬਾਈ ਨਵੇਂ ਪਏ ਹੋਏ ਆ ਦੇਖੋ ਰੋਟਾਵੇਟਰ ਨੂੰ। ਕਾਲੇ ਨੇ ਜਿਹੜੀ ਲੇਜ਼ਰ ਕਰਾਏ ਖੇਤ, ਇਹ ਲੇਜ਼ਰ ਕਰਾਤੇ। ਹੁਣ ਤਾਂ ਮੈਂ ਦੇਖਿਆ ਲੋਕ ਹਰੇਕ ਸਾਲੇ ਲੇਜ਼ਰ ਕਰਾ ਦਿੰਦੇ ਹਨਾ, ਘੰਟਾ ਅੱਧਾ ਘੰਟਾ ਲੱਗਦਾ ਕਿੱਲੇ 'ਚ ਮਸ਼ੀਨ 'ਚ ਆਪਣਾ ਸਾਰੇ ਸਾਲ ਕਰਾਈ ਜਾਈਏ, ਫਰਕ ਰਹਿੰਦਾ ਬਾਈ। ਤੇ ਲੋ ਬਾਈ ਚੱਲੀਏ ਘਰ ਨੂੰ ਆਪਾਂ। ਇੱਧਰ ਆਪਣੀ ਬਾਈ ਮੱਕੀ ਲਾਈ ਹੋਈ ਆ ਬੂਟਿਆਂ ਦੇ ਵਿੱਚ। ਠੀਕ ਹੈ ਜੀ, ਮੱਕੀ ਆਪਣੀ ਬਸ ਠੀਕ ਠਾਕ ਜੀ ਹੋ ਗਈ ਪਸ਼ੂਆਂ ਦੇ ਖਾਣ ਜੋਗੀ। ਆਹ ਤਿੰਨ ਕਿਆਰੇ ਆ ਮੱਕੀ ਦੇ, ਆਹ ਕਿਆਰਾ ਅੱਧਾ ਵੱਢਿਆ ਗਿਆ। ਆ ਵੀ ਬਾਈ ਬੂਟੇ ਆਪਣੇ ਤਕਰੀਬਨ ਦੂਜੇ ਸਾਲ ਵਿੱਚ ਹੈ, ਨਹੀਂ ਦੋ ਸਾਲ ਦੇ ਹੋ ਗਏ। ਫਰਵਰੀ ਵਿੱਚ ਫਰਵਰੀ ਦੇ ਵਿੱਚ ਇਹਨਾਂ ਨੂੰ ਤੀਜਾ ਸਾਲ ਲੱਗ ਗਿਆ। ਆਹ ਬੂਟੇ ਆਪਣੇ ਬਹੁਤ ਸੋਹਣੇ ਚੱਲੇ ਹੋਏ ਆ ਦੇਖੋ ਜੀ, ਸਾਰੇ ਇੱਕ ਨੰਬਰ ਹੈ। ਇਹਦੇ 'ਚੋਂ ਕੋਈ ਬੂਟਾ ਸੁੱਕਿਆ ਨਹੀਂ, ਸਾਰੇ ਬੂਟੇ ਇਹ ਸਾਰੇ ਬੂਟੇ ਨੇ ਬਰਾਬਰ ਗਰੋਥ ਕਰੀ ਵੀ ਇਹਨਾਂ ਨੇ। ਠੀਕ ਹੈ ਜੀ, ਬਹੁਤ ਵਧੀਆ ਬੂਟਾ ਚੱਲਿਆ ਆਪਣਾ ਇਹ। ਲੋ ਜੀ, ਤੇ ਚੱਲੀਏ ਬਾਈ ਹੁਣ ਘਰ ਨੂੰ ਆਪਾਂ। ਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਬਾਕੀ ਕਿਸੇ ਨੇ ਵੀ ਕੋਈ ਨਵਾਂ ਪੁਰਾਣਾ ਟਰੈਕਟਰ ਲੈਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।